ਭ੍ਰਿਸ਼ਟਾਚਾਰ ਦੇ ਖਿਲਾਫ ਵਿਜੀਲੈਂਸ ਨੇ ਕੀਤੀ ਕਾਰਵਾਈ, ਬਿਆਲੀ ਦਸ਼ਮਲਵ ਸੱਠ ਲੱਖ ਰੁਪਏ ਦੀ ਰਿਸ਼ਵਤ ਲੈਣ ਦਾ ਮੁਲਜ਼ਮ ਕਾਬੂ। ਮੁਲਜ਼ਮ ਨੇ ਖੁਦ ਨੂੰ ਦੱਸਿਆ ਲੁਧਿਆਣਾ ਇੰਪਰੂਵਮੈਂਟ ਟਰਸਟ ਦਾ ਅਧਿਕਾਰੀ, ਐਨਓਸੀ ਦਿਵਾਉਣ ਦੇ ਨਾਮ ਤੇ ਰਿਸ਼ਵਤ ਲੈਣ ਦੇ ਇਲਜ਼ਾਮ। ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਮਨੀ ਭਿੰਡਰ ਦੇ ਪੰਜ ਗੁਰਗੇ ਪਟਿਆਲਾ ਤੋਂ ਗ੍ਰਿਫਤਾਰ, ਪਿਸਤੌਲਾਂ ਸਮੇਤ ਜ਼ਿੰਦਾ ਕਾਰਤੂਸ ਬਰਾਮਦ। ਮੁਲਜ਼ਮਾਂ ਦੇ ਖਿਲਾਫ ਪਹਿਲਾਂ ਵੀ ਦਰਜ ਨੇ ਕਈ ਮਾਮਲੇ। ਜਲੰਧਰ 'ਚ ਪੁਲਿਸ ਨੇ ਬੰਬੀਹਾ ਗੈਂਗ ਦੇ ਇੱਕ ਸ਼ੂਟਰ ਨੂੰ ਨਾਜਾਇਜ਼ ਹਥਿਆਰਾਂ ਸਮੇਤ ਕੀਤਾ ਗ੍ਰਿਫਤਾਰ। ਪਿੰਡ ਲਿੱਦਾ ਦੇ ਵਿੱਚ ਇੱਕ ਆਪਰੇਸ਼ਨ ਦੌਰਾਨ ਹੋਈ ਗ੍ਰਿਫਤਾਰੀ, ਅਮਨ ਕੁਮਾਰ ਵਜੋਂ ਹੋਈ ਮੁਲਜ਼ਮ ਦੀ ਪਹਿਚਾਣ। ਬਠਿੰਡਾ ਦੇ ਵਿੱਚ ਏਜੀਟੀਐਫ ਨੇ ਅੱਤਵਾਦੀ ਲਖਬੀਰ ਲੰਡੇ ਦੇ ਇੱਕ ਗੁਰਗੇ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮ ਸੁਖਚੈਨ ਨੇ ਮਾਨਸਾ ਦੇ ਭਿੱਖੀ ਦੇ ਵਿੱਚ ਭਾਰਤੀ ਸਿੰਘ ਦੇ ਘਰ ਤੇ ਕੀਤੀ ਫਾਇਰਿੰਗ। ਮੁਲਜ਼ਮ ਦੇ ਕੋਲੋਂ ਇੱਕ ਬੱਤੀ ਬੋਰ ਪਿਸਟਲ ਸਣੇ ਪੰਜ ਕਾਰਤੂਸ ਬਰਾਮਦ। ਜਲੰਧਰ ਦੇ ਵਿੱਚ ਐਕਟਿਵਾ ਨੂੰ ਸਬਜ਼ੀਆਂ ਦੇ ਨਾਲ ਭਰੀ ਪਿਕਅਪ ਗੱਡੀ ਨੇ ਮਾਰੀ ਟੱਕਰ। ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਹੋਈ ਮੌਤ। ਮ੍ਰਿਤਕ ਪੰਕਜ ਦਾ ਤਿੰਨ ਮਹੀਨੇ ਪਹਿਲਾਂ ਹੀ ਹੋਇਆ ਸੀ ਵਿਆਹ। ਫਗਵਾੜਾ ਦੇ ਪਿੰਡ ਢੱਡਾ ਦੇ ਵਿੱਚ ਦੋ ਕਾਰਾਂ ਦੀ ਆਪਸ ਦੇ ਵਿੱਚ ਹੋਈ ਟੱਕਰ। ਹਾਦਸੇ ਵਿੱਚ ਇੱਕ ਕਾਰ ਦੇ ਵਿੱਚ ਸਵਾਰ ਪਤੀ ਪਤਨੀ ਦੀ ਮੌਕੇ ਤੇ ਹੋਈ ਮੌਤ, ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ। ਜਲੰਧਰ ਦੇ ਵਿੱਚ ਕ੍ਰੇਨ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਮਜ਼ਦੂਰ ਦੀ ਮੌਤ। ਫੈਕਟਰੀ ਤੋਂ ਛੁੱਟੀ ਕਰਕੇ ਘਰ ਜਾ ਰਿਹਾ ਸੀ ਦਿਨੇਸ਼, ਭਾਰੀ ਬਾਰਿਸ਼ ਕਾਰਨ ਵਾਪਰਿਆ ਹਾਦਸਾ। ਗੁਰਦਾਸਪੁਰ ਦੇ ਪੁਰਾਣਾ ਬਾਜ਼ਾਰ ਦੇ ਵਿੱਚ ਸਥਿਤ ਇੱਕ ਘਰ ਤੇ ਡਿੱਗੀ ਅਸਮਾਨੀ ਬਿਜਲੀ, ਕੰਧਾਂ ਦੇ ਵਿੱਚ ਆਈ ਦਰਾਰ, ਘਰ ਦੇ ਵਿੱਚ ਲੱਗਿਆ ਟੀਵੀ ਵੀ ਟੁੱਟਿਆ, ਕਈ ਹੋਰ ਸਮਾਨ ਵੀ ਹੋਇਆ ਖਰਾਬ।